ਅੱਜ ਸਾਡੇ ਨਾਲ ਖੜ੍ਹੇ ਨੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਆਗੂ ਬਲਵਿੰਦਰ ਸਿੰਘ ਸਾਬੀ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਜਿਹੜਾ ਇਹ ਦਰਿਆ ਦਾ ਵਧਾਅ, ਜਿਹੜਾ ਪਾਣੀ ਦਾ ਵਧਣ ਕਾਰਨ ਇੱਥੇ ਵੀ ਖੇਤ ਕਾਫੀ ਡੁੱਬ ਚੁੱਕੀ ਆ, ਲੋਕਾਂ ਦੀ ਜਿਹੜੀ ਫਸਲ ਆ। ਇਹ ਦੱਸਣਗੇ ਵੀ ਇਹ ਕੀ ਕਾਰਨ ਹੈ, ਤਾਂ ਆਪਾਂ ਇਹਨਾਂ ਨਾਲ ਥੋੜ੍ਹੇ ਸਵਾਲ ਜਵਾਬ ਵੀ ਕਰਾਂਗੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਤੁਸੀਂ ਜਾਣਦੇ, ਸਾਰੇ ਪੰਜਾਬ ਵਿੱਚ ਇੱਕ ਮਹੀਨੇ ਤੋਂ ਲਗਾਤਾਰ ਹੜ੍ਹਾਂ ਦੀ ਸਥਿਤੀ ਬਣੀ ਹੋਈ ਆ, ਚਾਹੇ ਉਹ ਮਾਝਾ ਆ, ਚਾਹੇ ਮਾਲਵਾ ਆ, ਹੁਣ ਦੁਆਬਾ ਵੀ ਅੱਧਾ ਪਹਿਲਾਂ ਡੁੱਬਿਆ ਆ। ਇੱਧਰ ਜਿਹੜਾ ਸਤਲੁਜ ਦਰਿਆ ਆ, ਇਹ ਵੀ ਅੱਜ ਸਵੇਰ ਤੋਂ ਕਾਫੀ ਠਾਠਾਂ ਮਾਰਦਾ ਆ। 1 ਲੱਖ ਕਿਊਸਕ ਤੋਂ ਵੱਧ ਪਾਣੀ ਜਿਹੜਾ ਆ ਇਹਦੇ ਵਿੱਚ ਚੱਲ ਰਿਹਾ ਆ। ਇਹਦੇ ਨਾਲ ਸਾਰੀਆਂ ਫਸਲਾਂ ਜਿਹੜੀਆਂ ਹੈਗੀਆਂ ਆ ਦਰਿਆ ਦੇ ਵਿਚਲੀਆਂ, ਉਹ ਡੁੱਬਣ ਦੇ ਕਿਨਾਰੇ ਤੇ ਆ, ਲਗਭਗ ਖਤਮ ਹੋ ਚੁੱਕੀਆਂ ਆ। ਤੇ ਉਸ ਤੋਂ ਬਾਅਦ ਦੱਸ ਰਿਹਾ, ਜਿੱਦਾਂ ਟੈਲੀਵਿਜ਼ਨ ਵਿੱਚ ਵੀ ਆ ਰਹੀਆਂ ਗੱਲਾਂ, ਤਾਂ ਆਪਣੇ ਮੀਡੀਆ ਤੇ ਵੀ ਆ ਰਹੀਆਂ, ਸੋਸ਼ਲ ਮੀਡੀਆ ਤੇ ਆ ਰਹੀਆਂ ਆ ਕਿ ਲਗਭਗ ਜਿਹੜਾ 65,000 ਕਿਊਸਕ ਪਾਣੀ ਹੋਰ ਛੱਡਿਆ ਜਾ ਰਿਹਾ। ਜੇ ਉਹ 65,000 ਕਿਊਸਕ ਹੋਰ ਪਾਣੀ ਆਉਂਦਾ ਆ, ਜੇ ਕੋਈ ਮਾੜੀ ਮੋਟੀ ਕਿਤੇ ਫਸਲ ਜੇ ਮਾੜੀ ਮੋਟੀ ਬਚਣੀ ਆ, ਉਹ ਵੀ ਨਹੀਂ ਬਚਣੀ। ਔਰ ਆਸ-ਪਾਸ ਦੇ ਇਲਾਕਿਆਂ ਨੂੰ, ਜਿਹੜੇ ਦਰਿਆ ਦੇ ਕੰਢਿਆਂ ਤੇ ਬਾਹਰ ਵਸੇ ਆ, ਉਹਨਾਂ ਲਈ ਵੀ ਮੁਸੀਬਤ ਦਾ ਜਿਹੜਾ ਘਰ ਬਣ ਜਾਊਗੀ ਇਹ ਜਿਹੜਾ ਹੜ੍ਹ ਦਾ ਪਾਣੀ।
ਅਸੀਂ ਜੋ ਦੇਖਦੇ ਹਾਂ, ਜਦੋਂ ਬਰਸਾਤਾਂ ਲੱਗਦੀਆਂ, ਉਦੋਂ ਹਰੇਕ ਨੂੰ ਚੇਤਾ ਆ ਜਾਂਦਾ, ਜਦੋਂ ਕੋਈ ਇੱਥੇ ਤੇ ਹੜ੍ਹ ਆਉਂਦਾ ਆ, ਵੀ ਮਿੱਟੀ ਲੈ ਕੇ ਚੱਲੀਏ, ਕੁਛ ਲੈ ਕੇ ਚੱਲੀਏ, ਸਰਕਾਰ ਨੂੰ ਆਪਾਂ ਮੰਗ ਪੱਤਰ ਦਈਏ। ਆਪਣਾ ਫਰਜ਼ ਨਹੀਂ ਬਣਦਾ ਕਿ ਜਦੋਂ ਬਰਸਾਤਾਂ ਤੋਂ ਪਹਿਲਾਂ ਆਪਾਂ ਮੰਗ ਪੱਤਰ ਦੇਖੀਏ ਵੀ ਸਾਡੇ ਬੰਨ੍ਹ ਵੀ ਮਜ਼ਬੂਤ ਹੈ, ਜੇ ਸਾਡੇ ਬੰਨ੍ਹ ਨਹੀਂ ਮਜ਼ਬੂਤ ਹੈਗੇ, ਆਪਾਂ ਪ੍ਰਸ਼ਾਸਨ ਨੂੰ ਪਹਿਲਾਂ ਮੰਗ ਪੱਤਰ ਕਿਉਂ ਦਿੰਦੇ? ਜਿਹੜਾ ਸੰਬੰਧਿਤ ਵਿਭਾਗ ਆਪਾਂ ਨੂੰ ਕਿਉਂ ਨਹੀਂ ਕਹਿੰਦੇ ਵੀ ਇਹਨਾਂ ਨੂੰ ਬੰਨ੍ਹਾਂ ਨੂੰ ਪੱਕਾ ਕੀਤਾ ਜਾਵੇ? ਆਪਣੇ ਹਰੇਕ ਵਾਰੀ ਫਸਲ ਦਾ ਨੁਕਸਾਨ ਹੁੰਦਾ ਇੱਥੇ।
ਨਹੀਂ, ਇਹਦੀ ਜਿਹੜੀ ਮੇਨ ਹੜ੍ਹਾਂ ਦੀ ਜਿਹੜੀ ਜੜ੍ਹ ਆ, ਉਹ ਇਹ ਨਹੀਂ ਹੈਗੀ ਵੀ ਅਸੀਂ ਧਿਆਨ ਦਿੰਦੇ ਹਾਂ, ਆਪਣੇ ਵੱਲੋਂ ਦਿੰਦੇ ਹਾਂ, ਪੂਰਾ ਕਰ ਰਹੇ ਹਾਂ, ਪ੍ਰਸ਼ਾਸਨ ਵੱਲੋਂ ਕੋਈ ਧਿਆਨ ਦਿੱਤਾ ਜਾ ਰਿਹਾ। ਲੇਕਿਨ ਜਿਹੜਾ ਦੂਸਰਾ ਸੀਗਾ ਇੱਕ, ਇਸ ਇਲਾਕੇ ਦੇ ਵਿੱਚ ਛੋਟੇ ਛੋਟੇ ਪਰਿਵਾਰ ਜਿਹੜੇ ਸੀਗੇ, ਗਰੀਬ ਪਰਿਵਾਰ ਸੀ, ਛੋਟੀ ਛੋਟੀਆਂ ਨਹੀਂ ਟਰਾਲੀਆਂ ਆਉਣੀਆਂ, ਟਰੈਕਟਰ ਲੈ ਲੈ ਆਪਣਾ ਪਹਾੜ ਦਾ ਕੰਮ, ਰੇਤਾ ਚੱਕ ਕੇ ਉਹ ਕੱਢ ਕੇ ਦਰਿਆ 'ਚੋਂ ਵੇਚਦੇ ਸੀ। ਉਹਦੇ ਨਾਲ ਇੱਕ ਤਾਂ ਜਿਹੜਾ ਦਰਿਆ ਦਾ ਜਿਹੜਾ ਸੀਗਾ ਤਲ ਸੀ, ਉਹ ਨੀਵਾਂ ਹੋ ਜਾਂਦਾ ਸੀਗਾ। ਉਹਦੇ ਵਿੱਚ ਲਗਭਗ 1.5 ਲੱਖ ਕਿਊਸਕ ਪਾਣੀ ਉਹ ਥੱਲੇ ਚੱਲ ਜਾਂਦਾ ਸੀਗਾ, ਜਦ ਕਿ ਹੁਣ 75,000 ਕਿਊਸਕ ਤੇ ਵੀ ਬਾਹਰ ਨਿਕਲ ਜਾਂਦਾ ਆ।
ਸਾਫ਼ ਸਫਾਈ ਹੋ ਜਾਂਦੀ।
ਉਹ ਸਰਕਾਰਾਂ ਦੀ ਜਿਹੜਾ ਨਾ ਰੇਤਾ ਵੇਚਣ ਦੀ ਜਿਹੜੀ ਰੇਤ ਮਾਫੀਆ ਸੀਗਾ ਸਰਕਾਰਾਂ ਦਾ ਆਪ ਦਾ, ਉਹਨੇ ਇਹ ਜਿਹੜੇ ਜਿਹੜੇ ਪ੍ਰਸਾਹ ਕੀਤੇ ਆ, ਇਹਨੇ ਕੀਤੇ। ਦੂਸਰਾ ਆ ਗਿਆ ਦਰਿਆ ਦੇ ਵਿੱਚ ਅੱਗੇ ਜਾ ਕੇ ਤੁਸੀਂ ਦੇਖੋਗੇ, ਤੁਸੀਂ ਅੱਗੇ ਜਾਣਾ ਦੇਖਿਓ, ਉਹਦੇ ਵਿੱਚ ਹਜ਼ਾਰਾਂ ਖੇਤ ਪਾਪੂਲਰ ਲੱਗਾ ਆ। ਉਹ ਕਿਹਦੀ ਸ਼ਹਿ ਤੇ ਲੱਗਾ ਆ, ਕਿੱਦਾਂ ਲੱਗਾ ਆ, ਕਿਉਂ ਹੋਇਆ, ਕਿਉਂ, ਕੌਣ ਪਟਾਊਗਾ ਉਹਨੂੰ? ਜਿੰਨਾ ਚਿਰ ਉਹ ਪੱਟ ਨਹੀਂ ਹੁੰਦਾ, ਓਨੇ ਸਾਡੇ ਜਿਹੜੇ ਹਾਲਤ ਆ ਖਰਾਬ ਹੀ ਰਹਿਣੇ ਆ।
ਜਿੱਦਾਂ ਹੁਣ ਕਿਸਾਨਾਂ ਤੇ ਮਜ਼ਦੂਰਾਂ ਦਾ ਨੁਕਸਾਨ ਦੋਨਾਂ ਦਾ ਆ, ਕਿਸਾਨ ਤੇ ਮਜ਼ਦੂਰ। ਕਿਸਾਨ ਨੇ ਫਸਲ ਬੀਜੀ ਆ, ਮਜ਼ਦੂਰ ਨੇ ਵੱਢਣੀ ਸੀ, ਕੁਛ ਵੀ ਕਰਨਾ, ਕਮਾਈ ਹੋਣੀ ਸੀ। ਇਹਦੇ ਵਿੱਚ ਸਰਕਾਰ ਨੂੰ ਦੋਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਕਿ ਇੱਕ ਨੂੰ ਦੇਣਾ ਚਾਹੀਦਾ ਸੀ?
ਅਸੀਂ ਸਰਕਾਰ ਤੋਂ ਇਹ ਮੰਗ ਕੀਤੀ ਆ ਵੀ ਘੱਟੋ ਘੱਟ 70,000 ਰੁਪਈਆ ਮੁਆਵਜ਼ਾ ਜਿਹੜਾ ਆ ਖੇਤ ਦਾ ਜਿਹੜਾ ਕਿਸਾਨ ਨੂੰ ਦਿੱਤਾ ਜਾਵੇ, ਜਿਹਨੇ ਝੋਨਾ ਫਸਲ ਬੀਜੀ ਆ, ਤੇ ਉਹਦਾ 10% ਜੋ ਵੀ ਮੁਆਵਜ਼ਾ ਦੇਣਾ, 10% ਮਜ਼ਦੂਰ ਨੂੰ ਦਿੱਤਾ ਜਾਵੇ, ਤਾਂ ਕਿ ਉਹਨੇ ਵੀ ਵਿਚਾਰੇ ਨੇ ਇਹਨਾਂ ਦਿਨਾਂ ਵਿੱਚ ਫਸਲ ਤੇ ਸਪਰੇਅ ਕਰਨੀ ਸੀ ਜਾਂ ਫਸਲ ਵਢਾਉਣੀ ਸੀ ਨਾਲ ਜਾਂ ਕੋਈ ਹੋਰ ਕੰਮ ਕਰਨੇ ਸੀ, ਉਹਨਾਂ ਦੇ ਵੀ ਕੰਮ ਠੱਪ ਹੋ ਗਏ ਆ।